ਕਿਸੇ ਬੰਦੇ ਨੇ ਸਵਾਲ ਕੀਤਾ ਸੀ, ਕਹਿੰਦੇ ਸਿੱਖ ਤੇ ਲੜਨ ਮਰਨ ਵਾਲੀ ਕੌਮ ਹੈ, ਇਹਨਾਂ ਨੂੰ ਪਿਆਰ ਦਾ ਨਹੀਂ ਪਤਾ, ਇਹ ਤੇ ਜੰਗਾਂ 'ਚ ਲੜਨ ਵਾਲੇ ਨੇ, ਲੜਾਕੇ ਲੜਾਕੀ ਕੌਮ ਹੈ, ਇਹਨਾਂ ਨੂੰ ਕੀ ਪਤਾ ਵੀ ਪਿਆਰ ਕੀ ਹੁੰਦਾ ਹੈ। ਤੇ ਸਾਡੀ ਸਿੱਖ ਕੌਮ ਦੇ ਬੜੇ ਤਕੜੇ ਵਿਦਵਾਨ ਸੀ ਗਿਆਨੀ ਸੰਤ ਸਿੰਘ ਜੀ ਮਸਕੀਨ, ਉਹਨਾਂ ਨੇ ਜਵਾਬ ਦਿੱਤਾ ਸੀ, ਕਹਿੰਦੇ ਇਹ ਮੰਨਦਾ ਵੀ ਇਹ ਲੜਦੇ ਨੇ? ਕਹਿੰਦੇ ਮੰਨਦਾ। ਇਹ ਮੰਨਦੇ ਵੀ ਇਹ ਸ਼ਹੀਦ ਹੋ ਜਾਂਦੇ ਨੇ? ਕਹਿੰਦੇ ਮੰਨਦਾ। ਇਹ ਮੰਨਦੇ ਵੀ ਸਾਰੀ ਜ਼ਿੰਦਗੀ ਗੁਰੂ ਲੇਖੇ ਲਾ ਜਾਂਦੇ ਆ? ਕਹਿੰਦੇ ਮੰਨਦਾ। ਕਹਿੰਦੇ ਫਿਰ ਇਹ ਦੱਸ, ਬਿਨਾਂ ਪਿਆਰ ਤੋਂ ਕੌਣ ਕਿਹਦੇ ਲਈ ਮਰਦਾ? ਬਿਨਾਂ ਪ੍ਰੇਮ ਤੋਂ ਕੌਣ ਕਿਹਦੇ ਲਈ ਸਿਰ ਕਟਵਾਉਂਦਾ? ਬਿਨਾਂ ਪਿਆਰ ਤੋਂ ਕੌਣ ਕਿਹਦੇ ਲਈ ਆਪਣੀ ਸਾਰੀ ਜ਼ਿੰਦਗੀ ਸੇਵਾ ਚ ਲਾ ਸਕਦਾ ਹੈ? ਤੈਨੂੰ ਵੇਖਣਾ ਨਹੀਂ ਆਉਂਦਾ। ਗੁਰੂ ਨਾਨਕ ਦਾ ਘਰ ਸ਼ੁਰੂ ਵੀ ਪ੍ਰੇਮ ਤੋਂ ਹੈ ਤੇ ਖਤਮ ਵੀ ਪ੍ਰੇਮ ਤੇ ਹੈ। ਸਾਡਾ ਪ੍ਰੇਮ ਇੱਕ ਦਾਇਰੇ ਤੱਕ ਹੁੰਦਾ ਹੈ, ਸਾਡਾ ਪ੍ਰੇਮ ਇੱਕ ਪਰਿਵਾਰ ਤੱਕ ਹੈ, ਇੱਕ ਬੱਚਿਆਂ ਤੱਕ ਹੈ, ਇੱਕ ਪਿੰਡ ਤੱਕ ਹੋ ਸਕਦਾ, ਪਰ ਕਲਗੀਧਰ ਜੀ ਦਾ ਪ੍ਰੇਮ ਤੇ ਬਹੁਤ ਵੱਡਾ, ਉਹ ਸਮਸਤ ਪ੍ਰਤੀ ਹੈ, ਉਹ ਸਾਰੀ ਦੁਨੀਆ ਵਾਸਤੇ ਹੈ। ਤੇ ਪ੍ਰੇਮ ਦੀ ਪਰਿਭਾਸ਼ਾ ਗੁਰੂ ਗੋਬਿੰਦ ਸਿੰਘ ਤੋਂ ਵੱਧ ਕਿੱਥੇ ਕਿੰਨੇ ਦੱਸਣੀ ਆ। ਆਪਣੇ ਬੱਚਿਆਂ ਨਾਲ ਪ੍ਰੇਮ ਕੀਤਾ, ਪਰ ਜਿੱਦਣ ਸਿਧਾਂਤਾਂ ਦੀ ਤੇ ਸਿੱਖਾਂ ਦੀ ਗੱਲ ਆਈ, ਕਲਗੀਧਰ ਜੀ ਕਹਿੰਦੇ ਨੇ ਬੱਚਿਆਂ ਨਾਲੋਂ ਸਿੱਖਾਂ ਦਾ ਪਿਆਰ ਵੱਡਾ ਹੈ, ਮੈਨੂੰ ਸਿੱਖ ਚਾਹੀਦੇ ਨੇ, ਮੈਨੂੰ ਪੁੱਤ ਨਹੀਂ ਚਾਹੀਦੇ, ਮੈਨੂੰ ਘਰ ਨਹੀਂ ਚਾਹੀਦਾ, ਮੈਨੂੰ ਪੰਥ ਚਾਹੀਦਾ। ਇਹ ਉਹਨਾਂ ਦੇ ਪਿਆਰ ਦੀ ਵਿਸ਼ਾਲਤਾ ਹੈ। ਹੁਣ ਉਹਨਾਂ ਨੇ ਤੇ ਪਿਆਰ ਰੱਜ ਰੱਜ ਕੇ ਕੀਤਾ, ਆਪਣੀ ਮਾਂ ਵਾਰ ਗਏ, ਨੌ ਸਾਲ ਦੀ ਉਮਰ 'ਚ ਆਪਣਾ ਪਿਤਾ ਵਾਰ ਗਏ, ਸੱਤ ਤੇ ਨੌ ਸਾਲ ਦੇ ਛੋਟੇ ਸਾਹਿਬਜ਼ਾਦੇ ਵੱਡੇ ਸਾਹਿਬਜ਼ਾਦੇ ਚਮਕੌਰ ਦੀ ਗੜ੍ਹੀ 'ਚ ਵਾਰ ਗਏ, ਕੱਖ ਨਹੀਂ ਲੁਕੋ ਕੇ ਰੱਖਿਆ, ਕਿਣਕਾ ਕਿਣਕਾ ਵਾਰ ਗਏ ਉਹ, ਕਾਹਦੇ ਲਈ? ਇੱਕ ਪਿਆਰ ਬਦਲੇ। ਹੁਣ ਤੂੰ ਆਪਣੇ ਮਨ ਵਿੱਚ ਵੇਖ, ਤੂੰ ਕਿਉਂ ਮੈਂ ਆਪਣੇ ਮਨ ਵਿੱਚ ਵੇਖਾਂ? ਓਏ ਮਨਾ ਆਪਣੇ ਮਨ ਵਿੱਚ ਵੇਖ, ਉਹਨਾਂ ਨੇ ਤੇ ਤੈਨੂੰ ਇੰਨਾ ਪ੍ਰੇਮ ਕੀਤਾ, ਤੂੰ ਉਸ ਪ੍ਰੇਮ ਦੀ ਕਦਰ ਪਾਈ ਕਿ ਨਹੀਂ ਪਾਈ? ਤੂੰ ਉਸ ਪਿਆਰ ਨੂੰ ਹਿਰਦੇ 'ਚ ਵਸਾਇਆ ਕਿ ਨਹੀਂ ਵਸਾਇਆ? ਤੇਰਾ ਪਿਆਰ ਕਲਗੀਧਰ ਜੀ ਨਾਲ ਕਿੱਥੋਂ ਕੁ ਤੱਕ ਹੈ? ਇਸੇ ਨੂੰ ਕਹਿੰਦੇ ਨੇ।